ਇੱਕ ਰੁੱਖ ਲਗਾਓ, ਅਨੇਕਾਂ ਜਾਨਾਂ ਨੂੰ ਜੀਵਨ ਮਿਲੇਗਾ। ਪਾਣੀ ਬਚਾਓ, ਅਗਲੀ ਪੀੜ੍ਹੀ ਵੀ ਪੀ ਸਕੇਗੀ। ਕੂੜਾ ਕਰਕਟ ਠੀਕ ਢੰਗ ਨਾਲ ਸੰਭਾਲੋ, ਧਰਤੀ ਉਪਜਾਊ ਰਹੇਗੀ। ਸਤਿਕਾਰਯੋਗ ਜੱਜ ਸਾਹਿਬਾਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਕੁਦਰਤ ਦੇ ਨਾਲ ਪਿਆਰ ਕਰ। ਕਿਉਂ ਬਣ ਕੇ ਜੱਲਾਦ ਤੂੰ, ਕਿਉਂ ਬਣ ਕੇ ਜੱਲਾਦ ਤੂੰ, ਜੰਗਲ ਕੱਟੇ, ਰੁੱਖ ਕੱਟੇ ਤੂੰ ਸਾਰੇ। ਜਿਨ੍ਹਾਂ ਨਾਲ ਹੈ ਜੀਵਨ ਤੇਰਾ, ਰੋਂਦੇ ਪੰਛੀ ਪਿਆਰੇ। ਜਿਨ੍ਹਾਂ ਨਾਲ ਹੈ ਜੀਵਨ ਤੇਰਾ, ਰੋਂਦੇ ਪੰਛੀ ਪਿਆਰੇ। ਕਿਉਂ ਜੰਗਲ ਕੱਟ ਕੇ ਸ਼ਮਸ਼ਾਨ ਬਣਾਵੇਂ, ਕਿਉਂ ਜੰਗਲ ਕੱਟ ਕੇ ਸ਼ਮਸ਼ਾਨ ਬਣਾਵੇਂ? ਕੁਝ ਤਾਂ ਸੋਚ ਵਿਚਾਰ ਕਰ, ਕੁਝ ਤਾਂ ਸੋਚ ਵਿਚਾਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ, ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਵਾਤਾਵਰਨ ਨੂੰ ਸਾਫ਼ ਏ ਰੱਖਦੇ, ਵਾਤਾਵਰਨ ਨੂੰ ਸਾਫ਼ ਏ ਰੱਖਦੇ, ਦੇਣ ਠੰਡੀਆਂ ਹਵਾਵਾਂ, ਦੇਣ ਠੰਡੀਆਂ ਹਵਾਵਾਂ। ਜਿੱਥੇ ਜੰਗਲ ਹਰੇ ਭਰੇ, ਖੁਸ਼ਹਾਲ ਰਹਿਣ ਉਹ ਥਾਵਾਂ। ਜਿੱਥੇ ਜੰਗਲ ਹਰੇ ਭਰੇ, ਖੁਸ਼ਹਾਲ ਰਹਿਣ ਉਹ ਥਾਵਾਂ। ਤੂੰ ਵੀ ਦੇਸ਼ ਖੁਸ਼ਹਾਲ ਬਣਾ ਲੈ, ਨਾ ਰੁੱਖਾਂ ਤੇ ਵਾਰ ਕਰ। ਤੂੰ ਵੀ ਦੇਸ਼ ਖੁਸ਼ਹਾਲ ਬਣਾ ਲੈ, ਨਾ ਰੁੱਖਾਂ ਤੇ ਵਾਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਫਲ ਖਾਣ ਲਈ ਸਾਨੂੰ ਇਹ ਦਿੰਦੇ, ਫਲ ਖਾਣ ਲਈ ਸਾਨੂੰ ਇਹ ਦਿੰਦੇ, ਅੰਤ ਦੇ ਬਣਨ ਸਹਾਰੇ, ਅੰਤ ਦੇ ਬਣਨ ਸਹਾਰੇ। ਆਪਣੇ ਹਿੱਸੇ ਦੇ ਦੋ ਪੌਦੇ ਤੂੰ ਵੀ ਲਾ ਲੈ ਪਿਆਰੇ, ਆਪਣੇ ਹਿੱਸੇ ਦੇ ਦੋ ਪੌਦੇ ਤੂੰ ਵੀ ਲਾ ਲੈ ਪਿਆਰੇ। ਰੁੱਖ ਵੱਢਣ ਦੀ ਗਲਤੀ ਨਾ ਹਰ ਵਾਰ ਕਰ, ਰੁੱਖ ਵੱਢਣ ਦੀ ਗਲਤੀ ਨਾ ਹਰ ਵਾਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਰੁੱਖਾਂ ਸਹਾਰੇ ਜੀਵਨ ਸਾਡਾ, ਰੁੱਖਾਂ ਸਹਾਰੇ ਜੀਵਨ ਸਾਡਾ, ਆਕਸੀਜਨ ਨੇ ਦਿੰਦੇ, ਆਕਸੀਜਨ ਨੇ ਦਿੰਦੇ। ਕੋਇਲਾਂ ਬਹਿ ਕੇ ਗੀਤ ਗਾਉਂਦੀਆਂ, ਕੋਇਲਾਂ ਬਹਿ ਕੇ ਗੀਤ ਗਾਉਂਦੀਆਂ, ਉਹ ਮਰ ਨਾ ਜਾਣ ਪਰਿੰਦੇ, ਉਹ ਮਰ ਨਾ ਜਾਣ ਪਰਿੰਦੇ। ਵੀਰਪਾਲ ਕਹਿੰਦਾ ਸੱਤੇ, ਵੀਰਪਾਲ ਕਹਿੰਦਾ ਸੱਤੇ, ਰੁੱਖ ਲਗਾ ਕੇ ਅੰਤ ਸਹਾਰਾ ਤਿਆਰ ਕਰ, ਰੁੱਖ ਲਗਾ ਕੇ ਅੰਤ ਸਹਾਰਾ ਤਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਧੰਨਵਾਦ ਜੀ।